Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਵੀ ਆਪਣੇ ਬੱਚਿਆਂ ਦੀ ਕਾਮਯਾਬੀ ਚਾਹੁੰਦੇ ਹੋ ਤੇ ਜੇਕਰ ਤੇਰਾਂ ਐਤਵਾਰ ਤੁਸੀਂ ਇਹ ਪਾਠ ਕਰ ਲੈਂਦੇ ਹੋ ਤਾਂ ਇਸ ਪਾਠ ਦਾ ਤੁਸੀਂ ਫਲ ਸੁਣ ਕੇ ਹੈਰਾਨ ਹੀ ਰਹਿ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ waheguru waheguru ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਬੱਚਿਆਂ ਦੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਤੁਸੀਂ ਅੱਜ ਦੀ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਖਾਸ ਕਰਕੇ ਮੇਰੀਆਂ ਭੈਣਾਂ, ਮਾਵਾਂ, ਇਸ ਵੀਡੀਓ ਵਿੱਚ ਦੱਸੀ ਗਈ ਜਾਣਕਾਰੀ ਬਹੁਤ ਹੀ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਜੋ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਇੱਕ ਪਾਠ ਬਾਰੇ ਵੀ ਗੱਲ ਦੱਸਾਂਗੇ ਕਿ ਕਿਹੜਾ ਪਾਠ ਜਿਹੜਾ ਬੱਚਿਆਂ ਦੀਆਂ ਮਾਵਾਂ ਜੇਕਰ ਤੇਰਾਂ ਐਤਵਾਰ ਕਰ ਲੈਂਦੀਆਂ ਹਨ ਤਾਂ ਕਿਹੜਾ ਕਿਹੜਾ ਫਲ ਉਹਨਾਂ ਨੂੰ ਪ੍ਰਾਪਤ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਜਿਸ ਪਾਠ ਨੂੰ ਕਰਨ ਦੇ ਨਾਲ ਸਾਡੇ ਬੱਚਿਆਂ ਦੇ ਸਿਰ ਤੇ ਉੱਤੇ ਮੇਰੇ ਕਲਗੀਧਰ ਪਾਤਸ਼ਾਹ ਜੀ ਦੀਆਂ ਰਹਿਮਤਾਂ ਬਰਕਤਾਂ ਹੋ ਸਕਦੀਆਂ ਹਨ, ਉਹ ਕਿਹੜਾ ਪਾਠ ਹੈ ਅਤੇ ਐਤਵਾਰ ਹੀ ਕਿਉਂ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਵਾਲੇ ਹਾਂ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਲਗਾਤਾਰ ਤੇਰਾਂ ਐਤਵਾਰ ਮਾਵਾਂ ਨੇ ਇਹ ਆਪਣੇ ਬੱਚਿਆਂ ਦੇ ਲਈ ਪਾਠ ਕਰਨਾ ਹੈ। ਤੇਰਾਂ ਐਤਵਾਰ ਬਾਰੇ ਗੱਲ ਕਰਨ ਤੋਂ ਪਹਿਲਾਂ ਆਪਾਂ ਇਹ ਗੱਲ ਕਰੀਏ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਗੱਲ ਸਮਝਾਈ ਹੈ, ਇਹ ਸਾਡੀ ਜ਼ਿੰਦਗੀ ਦਾ ਹਰ ਦਿਨ, ਹਰ ਮਹੀਨਾ, ਹਰ ਵਾਰ, ਹਰ ਸਾਲ, ਇੱਥੋਂ ਤੱਕ ਕਿ ਹਰ ਇੱਕ ਪਲ ਬੜਾ ਹੀ ਕੀਮਤੀ ਹੈ। ਇਹ ਇੱਕ ਵਾਰ ਬੀਤ ਗਿਆ ਸਮਾਂ ਤਾਂ ਮੁੜ ਕੇ ਹੱਥ ਵਿੱਚ ਕਦੇ ਵੀ ਨਹੀਂ ਆਵੇਗਾ। ਇਸ ਕਰਕੇ ਆਪਾਂ ਇੱਕ ਇੱਕ ਪਲ ਦੀ ਕੀਮਤ ਨੂੰ ਸਮਝਣਾ ਹੈ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸਨ ਕਿ ਜਿਸ ਤਰ੍ਹਾਂ ਮਾਤਾ ਆਪਣੇ ਬੱਚਿਆਂ ਦੀ ਫਿਕਰ ਕਰਦੀ ਹੈ, ਉਹਨਾਂ ਨੂੰ ਨਵਾਉਂਦੀ ਹੈ, ਰੋਟੀ ਖਵਾਉਂਦੀ ਹੈ, ਦੁੱਧ ਪਿਲਾਉਂਦੀ ਹੈ ਤੇ ਹੋਰ ਵੀ ਜਿਸ ਚੀਜ਼ ਦੀ ਬੱਚੇ ਨੂੰ ਜ਼ਰੂਰਤ ਹੋਵੇ ਉਸ ਨੂੰ ਉਹ ਲੈ ਕੇ ਦਿੰਦੀ ਹੈ, ਕਿਉਂਕਿ ਬੱਚਾ ਤਾਂ ਮਾਂ ਦੀਆਂ ਆਂਦਰਾਂ ਹੁੰਦੀਆਂ ਹੈ। ਉਸੇ ਤਰ੍ਹਾਂ ਹੀ ਰੱਬ ਵੀ ਆਪਣੇ ਪਿਆਰੇ ਭਗਤਾਂ ਨੂੰ, ਨਾਮ ਜਪਣ ਵਾਲਿਆਂ ਦੀ ਹਰ ਇੱਕ ਜ਼ਰੂਰਤ ਨੂੰ ਪੂਰਿਆਂ ਕਰ ਦਿੰਦੇ ਹਨ, ਖਿਆਲ ਰੱਖਦੇ ਹਨ। ਆਪਣੇ ਪਿਆਰਿਆਂ ਦੇ ਫਿਰ ਅੰਗ ਸੰਗ ਆਪ ਹੀ ਸਹਾਈ ਹੋ ਜਾਂਦੇ ਹਨ। ਹਰ ਔਖੇ ਸਮੇਂ ਦੇ ਵਿੱਚ ਜਾਂ ਮੁਸ਼ਕਿਲ ਘੜੀ ਦੇ ਵਿੱਚ ਆਪ ਹੀ ਉਹਨਾਂ ਦੇ ਉੱਤੇ ਮਿਹਰਾਂ ਕਰ ਦਿੰਦੇ ਹਨ। ਸਾਧ ਸੰਗਤ ਜੀ, ਇੱਕ ਲੜਕੀ ਸੀ ਜੋ ਕਿ ਸਿੱਖ ਪਰਿਵਾਰ ਦੇ ਨਾਲ ਬਿਲੋਂਗ ਕਰਦੀ ਸੀ। ਇੱਕ ਲੜਕੀ ਆਸਟ੍ਰੇਲੀਆ ਗਈ। ਦੁਨੀਆ ਦੇ ਵਿੱਚ ਵਿਚਰਦਿਆਂ ਸਾਨੂੰ ਜਿਵੇਂ ਕਈ ਪਰੇਸ਼ਾਨੀਆਂ ਆ ਜਾਂਦੀਆਂ ਹਨ, ਉਸ ਲੜਕੀ ਨੂੰ ਵੀ ਇੱਕ ਪਰੇਸ਼ਾਨੀ ਆ ਗਈ। ਉਸਨੇ ਉੱਥੋਂ ਇੱਕ ਮਹਾਂਪੁਰਖਾਂ ਨੂੰ ਫੋਨ ਕੀਤਾ। ਉਹ ਲੜਕੀ ਮਹਾਂਪੁਰਖਾਂ ਨੂੰ ਦੱਸਣ ਲੱਗੀ ਕਿ ਮੈਂ ਇੱਕ ਬਹੁਤ ਹੀ ਵੱਡੀ ਕੰਪਨੀ ਦੇ ਵਿੱਚ ਜੌਬ ਦੇ ਲਈ ਅਪਲਾਈ ਕੀਤਾ ਸੀ, ਉਸ ਕੰਪਨੀ ਦੇ ਵਿੱਚ ਮੇਰਾ ਇੰਟਰਵਿਊ ਦੇ ਲਈ ਸਿਲੈਕਸ਼ਨ ਵੀ ਹੋਇਆ ਸੀ। ਉਸਨੇ ਦੱਸਿਆ ਕਿ ਇੱਥੋਂ ਦਾ ਸਿਸਟਮ ਕੁਝ ਇਸ ਤਰ੍ਹਾਂ ਦਾ ਹੈ ਕਿ ਇੱਥੇ ਡਾਇਰੈਕਟ ਇੰਟਰਵਿਊ ਲੈ ਕੇ ਜੌਬ ਨਹੀਂ ਮਿਲਦੀ। ਪਹਿਲਾਂ ਤਾਂ ਇੱਕ ਢਾਈ ਸੌ ਪੇਜਾਂ ਦੀ ਬੁੱਕ ਲਿਖਣ ਦੇ ਲਈ ਦੇ ਦਿੱਤੀ ਜਾਂਦੀ ਹੈ, ਫਿਰ ਉਸ ਬੁੱਕ ਨੂੰ ਸਬਮਿਟ ਕੀਤਾ ਜਾਂਦਾ ਹੈ। ਉਸ ਬੁੱਕ ਦੇ ਵਿੱਚੋਂ ਫਿਰ ਉਹ ਸਵਾਲ ਕਰਦੇ ਹਨ, ਚੈੱਕ ਕਰਦੇ ਹਨ ਕਿ ਬੁੱਕ ਇਸਨੇ ਹੀ ਲਿਖੀ ਹੈ ਜਾਂ ਕਿਸੇ ਹੋਰ ਨੇ। ਨਹੀਂ ਤਾਂ ਪੰਦਰਾਂ ਵੀਹ ਮਿੰਟ ਦੀ ਇੰਟਰਵਿਊ ਵਿੱਚ ਬਹੁਤ ਹੀ ਕੁਝ ਪਤਾ ਨਹੀਂ ਲੱਗ ਸਕਦਾ। ਬੁੱਕ ਲਿਖਣ ਦੇ ਨਾਲ ਉਹਨਾਂ ਨੂੰ ਵੀ ਸਾਹਮਣੇ ਵਾਲੇ ਪਰਸਨ ਦੀ ਨੌਲੇਜ ਬਾਰੇ ਪਤਾ ਲੱਗ ਜਾਂਦਾ ਹੈ। ਸੋ ਉਹ ਲੜਕੀ ਫੋਨ ਤੇ ਕਹਿ ਰਹੀ ਸੀ ਕਿ ਬੁੱਕ ਜਮ੍ਹਾਂ ਕਰਵਾਉਣ ਵਿੱਚ ਸਿਰਫ ਹੁਣ ਸੱਤ ਅੱਠ ਦਿਨ ਦਾ ਹੀ ਸਮਾਂ ਰਹਿ ਗਿਆ ਹੈ ਤੇ ਬੁੱਕ ਦੇ ਇੱਕ ਸੌ ਅੱਸੀ ਪੇਜ ਮੈਂ ਲਿਖ ਚੁੱਕੀ ਹਾਂ, ਪਰ ਹੁਣ ਇੱਕ ਸੌ ਇਕਿਆਸੀ ਪੇਜ ਤੇ ਲਿਖਣ ਵਿੱਚ ਕੁਝ ਪਤਾ ਨਹੀਂ ਲੱਗ ਰਿਹਾ, ਸਮਝ ਨਹੀਂ ਆ ਰਹੀ ਕਿ ਮੈਂ ਕੀ ਲਿਖਾਂ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕੋਈ ਮੇਰੀ ਸੋਚਣ ਦੀ ਸ਼ਕਤੀ ਹੀ ਗਵਾਚ ਗਈ ਹੋਵੇ, ਜਿਵੇਂ ਮੇਰੀ ਸੋਚਣ ਦੀ ਸ਼ਕਤੀ ਨੂੰ ਕੋਈ ਬੰਨ੍ਹ ਕੇ ਹੀ ਲੈ ਗਿਆ ਹੋਵੇ। ਹੁਣ ਉਹ ਮਹਾਂਪੁਰਖ ਉਸ ਨੂੰ ਪੁੱਛਣ ਲੱਗੇ ਕਿ ਤੁਹਾਨੂੰ ਆਸਟ੍ਰੇਲੀਆ ਦੇ ਵਿੱਚ ਪੰਜ ਅੰਮ੍ਰਿਤਧਾਰੀ ਸਿੰਘ ਮਿਲ ਜਾਣਗੇ? ਉਹ ਲੜਕੀ ਕਹਿੰਦੀ, ਹਾਂਜੀ, ਮੈਂ ਹਰ ਰੋਜ਼ ਗੁਰਦੁਆਰੇ ਜਾਂਦੀ ਹਾਂ, ਕਈ ਗੁਰਸਿੱਖ ਰੂਹਾਂ ਨੇ, ਮੈਂ ਜਾਣਦੀ ਹਾਂ ਉਹਨਾਂ ਨੂੰ। ਮਹਾਂਪੁਰਖਾਂ ਨੇ ਫਿਰ ਉਸ ਨੂੰ ਇੱਕ ਜੁਗਤੀ ਦੱਸੀ ਕਿ ਘਰ ਵਿੱਚ ਗੁਰੂ ਸਾਹਿਬਾਂ ਦਾ ਪ੍ਰਕਾਸ਼ ਕਰਨਾ ਹੈ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ, ਕੜਾਹ ਪ੍ਰਸ਼ਾਦ ਦਾ ਥਾਲ ਤਿਆਰ ਕਰਕੇ ਗੁਰੂ ਸਾਹਿਬਾਂ ਦੇ ਅੱਗੇ ਹਾਜ਼ਰ ਕਰਨਾ ਹੈ। ਫਿਰ ਪੰਜ ਸਿੰਘ ਇੱਕ ਇੱਕ ਪਾਠ japji sahib ਦੀ ਹਾਜ਼ਰੀ ਲਗਵਾਉਣਗੇ। ਉਸ ਤੋਂ ਉਪਰੰਤ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹ ਕੇ ਅਰਦਾਸ ਕੀਤੀ ਜਾਵੇ, ਵੇਖਣਾ ਫਿਰ ਸਾਰੇ ਹੀ ਕਾਰਜ ਰਾਸ ਹੋ ਜਾਣਗੇ। ਇਹ ਪਾਤਸ਼ਾਹ ਜੀ ਦਾ ਬਚਨ ਹੈ ਕਿ ਉਹ ਕੋਈ ਵੱਡਾ ਵੀ ਜਿੰਨਾ ਵੀ ਕੰਮ ਅੜਿਆ ਹੋਵੇ, ਭਾਵੇਂ ਉਹ ਜਾਇਜ਼ ਹੋਵੇ, ਇਸ ਮਰਿਆਦਾ ਦੇ ਨਾਲ ਇਸ ਤਰ੍ਹਾਂ ਕੋਈ ਗੁਰੂ ਸਾਹਿਬਾਂ ਦੇ ਅੱਗੇ ਅਰਦਾਸ ਕਰੇਗਾ ਤਾਂ ਉਸ ਦੀਆਂ ਰਿੱਧੀਆਂ ਸਿੱਧੀਆਂ ਹੋ ਜਾਣਗੀਆਂ। ਅਰਦਾਸ ਸਿੱਧੀ ਹੀ ਸੱਚਖੰਡ ਦਰਗਾਹ ਵਿੱਚ ਪਹੁੰਚ ਜਾਵੇਗੀ ਤੇ ਵੱਡੇ ਵੱਡੇ ਰੁਕੇ ਕੰਮ ਵੀ ਫਿਰ ਸੰਪੂਰਨ ਹੋ ਜਾਣਗੇ। ਉਸ ਲੜਕੀ ਨੇ ਉਹਨਾਂ ਦਾ ਬਚਨ ਮੰਨਿਆ ਤੇ ਅਗਲੇ ਦਿਨ ਹੀ ਸ਼ਾਮ ਨੂੰ ਫਿਰ ਮਹਾਂਪੁਰਖਾਂ ਨੂੰ ਫੋਨ ਕੀਤਾ। ਫੋਨ ਕਰਕੇ ਕਹਿਣ ਲੱਗੀ ਕਿ ਗੁਰੂ ਸਾਹਿਬਾਂ ਦੀ ਮਿਹਰ ਹੋ ਗਈ ਹੈ, ਜਿਸ ਤਰ੍ਹਾਂ ਆਪ ਜੀ ਨੇ ਬਚਨ ਕੀਤੇ ਸਨ ਮੈਂ ਉਸੇ ਤਰ੍ਹਾਂ ਹੀ ਕੀਤਾ ਸੀ। ਰਾਤੀ ਮੈਂ ਗੁਰਦੁਆਰੇ ਚਲੀ ਗਈ, ਉੱਥੇ ਪੰਜ ਸਿੰਘਾਂ ਨੂੰ ਬੇਨਤੀ ਕਰ ਲਈ। ਸਵੇਰੇ ਗੁਰੂ ਸਾਹਿਬਾਂ ਦਾ ਪ੍ਰਕਾਸ਼ ਕੀਤਾ ਤੇ ਬਸ ਇੱਕ ਹੀ ਘੰਟਾ ਲੱਗਾ, ਪਾਠ ਕਰਕੇ ਅਰਦਾਸ ਕੀਤੀ। ਇਸ ਤੋਂ ਉਪਰੰਤ ਹੁਣ ਮੇਰਾ ਇੱਕ ਸੌ ਇਕਿਆਸੀ ਪੇਜ ਵੀ ਲਿਖਿਆ ਗਿਆ ਹੈ। ਉਹ ਮਹਾਂਪੁਰਖ ਉਸ ਨੂੰ ਫੋਨ ਤੇ ਕਹਿਣ ਲੱਗੇ, ਹੁਣ ਇੱਕ ਸੌ ਇਕਿਆਸੀ ਪੇਜ ਤਾਂ ਲਿਖਿਆ ਗਿਆ ਪਰ ਇੱਕ ਸੌ ਬਿਆਸੀ ਪੇਜ ਨਹੀਂ ਲਿਖਣਾ। ਉਹ ਲੜਕੀ ਹੈਰਾਨ ਹੋਈ ਤੇ ਪੁੱਛਣ ਲੱਗੀ ਕਿ ਇਸ ਦਾ ਕੀ ਕਾਰਨ ਹੈ? ਉਹ ਮਹਾਂਪੁਰਖ ਕਹਿੰਦੇ, ਹੁਣ ਪਹਿਲਾਂ ਤੂੰ ਇੱਕ sukhmani sahib ਦੀ ਪਾਠ ਦੀ ਹਾਜ਼ਰੀ ਲਗਵਾਉਣੀ ਹੈ ਅਤੇ ਗੁਰੂ ਸਾਹਿਬਾਂ ਦਾ ਸ਼ੁਕਰਾਨਾ ਕਰਨਾ ਹੈ। ਪਾਤਸ਼ਾਹ ਜੀ ਆਪ ਤੇਰੇ ਉੱਤੇ ਮਿਹਰ ਕਰ ਦੇਣਗੇ।
ਤੇ ਫਿਰ ਅਰਦਾਸ ਕਰਨੀ ਹੈ ਕਿ ਇੱਕ ਸੌ ਇਕਿਆਸੀ ਪੇਜ ਤਾਂ ਮੈਂ ਲਿਖ ਲਿਆ ਹੈ, ਹੁਣ ਕਿਰਪਾ ਪਰਮਾਤਮਾ ਜੀ ਕਰੋ ਕਿ ਮੇਰਾ ਇੱਕ ਸੌ ਬਿਆਸੀ ਪੇਜ ਵੀ ਲਿਖਿਆ ਜਾਵੇ। ਫਿਰ ਇੱਕ ਸੌ ਬਿਆਸੀ ਪੇਜ ਤੋਂ ਬਾਅਦ ਵੀ sukhmani sahib ਜੀ ਦੀ ਹਾਜ਼ਰੀ ਲਗਵਾਉਣੀ ਹੈ। ਉਸ ਲੜਕੀ ਨੇ ਉਹਨਾਂ ਦਾ ਬਚਨ ਮੰਨ ਕੇ ਉਸੇ ਤਰ੍ਹਾਂ ਹੀ ਕੀਤਾ। ਫਿਰ ਬੁੱਕ ਸਬਮਿਟ ਕਰਵਾ ਦਿੱਤੀ। ਬਾਰਾਂ ਸੌ ਬੁੱਕ ਵਿੱਚੋਂ ਉਸ ਕੰਪਨੀ ਦੀ ਹੀ ਸਬਮਿਟ ਹੋਈਆਂ ਸਨ, ਜਿਨ੍ਹਾਂ ਵਿੱਚੋਂ ਦਸ ਬਾਰਾਂ ਦੀ ਸਿਲੈਕਸ਼ਨ ਹੋਣੀ ਸੀ। ਜਦੋਂ ਅੱਠ ਦਿਨ ਰਹਿ ਗਏ ਤਾਂ ਬਾਅਦ ਵਿੱਚ ਬੁੱਕ ਦਾ ਰਿਜ਼ਲਟ ਆਉਣਾ ਸੀ, ਤਾਂ ਉਸ ਲੜਕੀ ਦੀ ਬੁੱਕ ਫਸਟ ਨੰਬਰ ਤੇ ਆਈ। ਫਿਰ ਜਦੋਂ ਉਸ ਲੜਕੀ ਦੀ ਇੰਟਰਵਿਊ ਦੇ ਲਈ ਦਸ ਬਾਰਾਂ ਅਥਾਰਟੀ ਮੈਂਬਰ ਬੈਠੇ ਸਨ, ਉਹ ਉਸ ਨੂੰ ਕਹਿਣ ਲੱਗੇ ਕਿ ਇੰਡੀਅਨ ਕਰੰਸੀ ਦੇ ਵਿੱਚ ਤਿੰਨ ਲੱਖ ਦੀ ਅਕਾਊਂਟ ਸੈਲਰੀ ਤੁਹਾਡੀ ਫਿਕਸ ਹੋ ਚੁੱਕੀ ਹੈ। ਤੇ ਉਹ ਦੱਸਣ ਲੱਗੇ ਕਿ ਤੇਰੀ ਬੁੱਕ ਦੇ ਲਾਸਟ ਪੰਦਰਾਂ ਪੇਜ ਬਹੁਤ ਹੀ ਜ਼ਿਆਦਾ ਪਾਵਰਫੁਲ ਸਨ, ਜਿਸ ਦਾ ਕੀ ਰੀਜ਼ਨ ਹੈ? ਉਸ ਲੜਕੀ ਦਾ ਰੋਣਾ ਨਹੀਂ ਸੀ ਮੁੱਕ ਰਿਹਾ। ਉਹ ਕਹਿਣ ਲੱਗੀ, ਪਹਿਲੇ ਇੱਕ ਸੌ ਅੱਸੀ ਪੇਜ ਮੈਂ ਆਪਣੀ ਸਿਆਣਪ ਦੇ ਨਾਲ ਲਿਖੇ ਸਨ, ਪਰ ਬਾਕੀ ਪੰਜਾਹ ਪੇਜ ਮੈਂ ਸਮਰੱਥ ਗੁਰੂ ਦੀ ਕਿਰਪਾ ਦੇ ਨਾਲ ਲਿਖੇ ਹਨ, ਇਸ ਲਈ ਉਹ ਪਹਿਲਾਂ ਹੀ ਇੱਕ ਸੌ ਅੱਸੀ ਪੇਜਾਂ ਤੋਂ ਜ਼ਿਆਦਾ ਪਾਵਰਫੁਲ ਹਨ। ਉਸ ਲੜਕੀ ਨੇ ਫਿਰ ਫੋਨ ਕਰਕੇ ਸਾਰੀ ਵਾਰਦਾਤ ਭਾਈ ਸਾਹਿਬ ਨੂੰ ਦੱਸੀ ਤੇ ਕਹਿੰਦੀ ਕਿ ਤੁਹਾਡੀ ਦੱਸੀ ਜੁਗਤ ਦੇ ਕਾਰਨ ਮੈਂ ਬਾਹਰ ਦੇ ਲੋਕਾਂ ਨੂੰ ਵੀ ਆਪਣੇ ਗੁਰੂ ਦੀ ਵਡਿਆਈ ਕਰ ਸਕੀ ਹਾਂ। ਹੁਣ ਮੈਨੂੰ ਗੁਰੂ ਸਾਹਿਬਾਂ ਦੀ ਬਾਣੀ ਤੇ ਅਥਾਹ ਭਰੋਸਾ ਹੋ ਗਿਆ ਹੈ, ਜਿਸ ਕਾਰਨ ਮੈਨੂੰ ਐਡੀ ਵੱਡੀ ਕੰਪਨੀ ਦੇ ਵਿੱਚ ਜੌਬ ਮਿਲ ਗਈ ਹੈ। ਉਹ ਮਹਾਂਪੁਰਖ ਬਚਨ ਕਰਨ ਲੱਗੇ, ਕਹਿੰਦੇ ਸਾਨੂੰ ਕਦੇ ਇਹ ਨਹੀਂ ਸੋਚਣਾ ਚਾਹੀਦਾ ਕਿ ਜਿੰਨੀ ਦੇਰ ਗੁਰੂ ਸਾਹਿਬ ਸਰੀਰ ਕਰਕੇ ਮੌਜੂਦ ਹਨ, ਸ਼ਕਤੀ ਓਨੀ ਦੇਰ ਹੀ ਵਰਤਦੀ ਹੈ। ਗੁਰੂ ਸਾਹਿਬ ਤਾਂ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਹਾਜ਼ਰ ਨਾਜ਼ਰ ਵਰਤ ਰਹੇ ਹਨ। ਸਾਧ ਸੰਗਤ ਜੀ, ਇੱਦਾਂ ਹੀ ਮਾਵਾਂ ਹਰ ਐਤਵਾਰ ਦੇ ਦਿਨ ਜੇਕਰ ਆਪਣੇ ਬੱਚਿਆਂ ਦੀਆਂ ਕਾਮਯਾਬੀ ਚਾਹੁੰਦੀਆਂ ਹਨ ਤੇ ਜੇਕਰ ਰੋਜ਼ਾਨਾ ਹੀ sukhmani sahib da path ਉਹਨਾਂ ਦੇ ਕੋਲ ਨਹੀਂ ਹੁੰਦਾ, ਭਾਵ ਕਿ ਜੇਕਰ ਉਹਨਾਂ ਨੂੰ ਸਮਾਂ ਨਹੀਂ ਮਿਲਦਾ, ਤਾਂ ਐਤਵਾਰ ਦੇ ਦਿਨ ਤੁਸੀਂ sukhmani sahib ਦੇ ਪਾਠ ਦੀ ਹਾਜ਼ਰੀ ਲਗਵਾ ਸਕਦੀਆਂ ਹੋ। ਜੇਕਰ ਤੁਸੀਂ ਘਰ ਵਿੱਚ ਨਹੀਂ ਤਾਂ ਤੁਸੀਂ ਆਪਣੀਆਂ ਸਹੇਲੀਆਂ ਭੈਣਾਂ ਨੂੰ ਇਕੱਠੀਆਂ ਕਰਕੇ ਗੁਰੂ ਸਾਹਿਬਾਂ ਦੇ ਅੱਗੇ ਅਰਦਾਸ ਕਰੋ ਕਿ ਅਸੀਂ ਗੁਰਦੁਆਰਾ ਸਾਹਿਬ ਹੀ ਇਕੱਠੀਆਂ ਹੋ ਕੇ ਪਾਠ ਕਰਿਆ ਕਰੀਏ, ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਤੰਦਰੁਸਤੀ ਦੇ ਲਈ ਅਰਦਾਸ ਬੇਨਤੀ ਕਰਿਆ ਕਰੀਏ। ਤੇ ਜੇਕਰ ਤੁਹਾਡੇ ਕੋਲੋਂ ਇੱਦਾਂ ਸੰਭਵ ਨਹੀਂ ਹੈ ਤਾਂ ਤੁਸੀਂ ਆਪਣੇ ਘਰ ਵਿੱਚ ਹੀ ਐਤਵਾਰ ਦਾ ਦਿਨ ਦਾ ਸਮਾਂ ਨਿਸ਼ਚਿਤ ਕਰ ਲਓ ਕਿ ਸਾਰੇ ਕੰਮਕਾਰ ਨੂੰ ਨਿਬੇੜ ਕੇ ਮੈਂ ਇਸ ਸਮੇਂ sukhmani sahib da path ਜ਼ਰੂਰ ਕਰਨਾ ਹੈ। ਜਿਸ ਤਰ੍ਹਾਂ ਕਰਨ ਦੇ ਨਾਲ ਪਰਮਾਤਮਾ ਜੀ ਦੀ ਤੁਹਾਡੇ ਬੱਚਿਆਂ ਦੇ ਉੱਪਰ ਮਿਹਰ ਹੋ ਜਾਵੇਗੀ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਹੋ ਜਾਵੇਗਾ, ਉਹਨਾਂ ਦੇ ਸਾਰੇ ਹੀ ਕਾਰਜ ਰਾਸ ਹੋ ਜਾਣਗੇ, ਉਹ ਤਰੱਕੀ ਕਰਨਗੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।